ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਆਪਣੇ ਕੋਲ ਵੀਰ ਦੋਨੇ ਹੀ ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਆਏ ਨੇ। ਪਹਿਲਾ ਟਰੈਕਟਰ ਤੁਸੀਂ ਦੇਖ ਰਹੇ ਹੋ ਵੀਰ ਜੀ, Swaraj 855 FE tractor ਹੈ ਜੀ ਤੇ 2014 ਮਾਡਲ ਹੈ ਜੀ। 3,70,000 ਪ੍ਰਾਈਜ਼ ਮੰਗਿਆ ਵੀਰ ਨੇ, ਗੰਗਾ ਨਗਰ ਏਰੀਆ ਜੀ। 60% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। 70149 54942 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਹੁੱਡ ਛਾਤਰੀ ਲੱਗੇ ਹੋਏ ਆ ਵੀਰ ਜੀ, ਰੰਗ ਨਾਲ ਦਾ ਵੀਰ ਜੀ, ਟਾਇਰ ਵੀ ਬਹੁਤ ਵਧੀਆ ਕੰਡੀਸ਼ਨ 'ਚ ਪਏ ਨੇ ਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਕਿਸੇ ਤਰ੍ਹਾਂ ਦਾ ਕੋਈ ਕੰਮ ਇਹਦਾ ਹੋਣ ਵਾਲਾ ਨਹੀਂ ਹੈਗਾ ਜੀ। ਇੰਜਨ, ਗੇਅਰ, ਪੰਪ ਸਭ ਕੁਝ ਓਕੇ ਦੀ ਹਾਲਤ 'ਚ ਹੈ ਜੀ। ਤੇ ਵੀਰ ਦਾ ਨੰਬਰ ਹੈਗਾ ਜੀ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਦੀ ਡੀਲ ਕਰ ਸਕਦੇ ਹੋ। ਜੇਕਰ ਤੁਸੀਂ ਵੀ ਆਪਣਾ ਕੋਈ ਖੇਤੀ ਦਾ ਸੰਦ, ਟਰੈਕਟਰ, ਟਰੋਲੀ, ਕੋਈ ਹੋਰ ਚੀਜ਼ ਸੇਲ ਕਰਨਾ ਚਾਹੁੰਦੇ ਹੋ ਜੀ, ਤਾਂ ਉਹਦੇ ਲਈ ਉਹਦੀਆਂ 5 ਤੋਂ 7 ਫੋਟੋਆਂ ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਜੀ, ਤੇ ਨਾਲ ਹੀ ਵੀਡੀਓ ਵਿੱਚ ਲਿਖੀ ਹੋਈ ਜਾਣਕਾਰੀ ਸਾਨੂੰ ਲਿਖ ਕੇ ਸਾਡੇ WhatsApp number ਤੇ ਭੇਜ ਦਿਓ ਜੀ। ਸਾਡਾ WhatsApp number ਹੈਗਾ ਜੀ 8836765987। ਸਾਡਾ WhatsApp number ਹੈ, ਇਹਦੇ ਉੱਤੇ ਤੁਸੀਂ ਭੇਜ ਦਿਓ ਜੀ। ਤੇ ਐਡ ਲਾਉਣ ਦਾ ਕੋਈ ਖਰਚਾ ਨਹੀਂ ਜੀ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਤੁਹਾਡੇ ਐਡ ਦੇ ਵਿੱਚ ਨੰਬਰ ਦਿੱਤਾ ਜਾਂਦਾ ਹੈ ਜੀ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਆ ਜੀ, ਕੋਈ ਮੰਡੀ ਵਾਲਾ ਟਰੈਕਟਰ ਨਹੀਂ ਹੁੰਦਾ ਜੀ। ਮੰਡੀ ਦੇ ਉੱਤੇ ਇੱਦਾਂ ਘਪਲਾ ਹੋ ਜਾਂਦਾ ਜੀ, ਕਈ ਡੀਲਰ ਹੁੰਦੇ ਨੇ ਇੱਦਾਂ ਕਰਦੇ ਨੇ ਤੇ ਪਰ ਸਾਰੇ ਨਹੀਂ ਹੁੰਦੇ ਜੀ। ਅਤੇ ਇਹ ਲੋਕਲ ਕਿਸਾਨਾਂ ਦੇ ਚੱਲ ਰਹੇ ਘਰੇ ਟਰੈਕਟਰ ਹੁੰਦੇ ਨੇ ਜੀ, ਉੱਥੋਂ ਘਰਾਂ ਵਿੱਚੋਂ ਹੀ ਕਿਸਾਨ ਵੀਰ ਫੋਟੋਆਂ ਭੇਜਦੇ ਨੇ ਜੀ। ਅਤੇ ਤੁਸੀਂ ਆਪਣੇ ਚੈਨਲ 'ਤੇ ਡੀਲ ਕਰ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਅਗਲਾ ਟਰੈਕਟਰ ਦੇਖ ਰਹੇ ਹੋ ਤੁਸੀਂ ਜੀ, mahindra 265 DI tractor ਹੈ ਜੀ, 1992 ਮਾਡਲ ਹੈ ਜੀ। 75,000 ਵੀਰ ਨੇ ਪ੍ਰਾਈਜ਼ ਮੰਗਿਆ ਜੀ ਇਹਦਾ ਤੇ ਹਰਿਆਣਾ ਏਰੀਆ ਵੀਰ ਜੀ ਇਹਨਾਂ ਦਾ। ਅਤੇ ਇਹ ਵੀਰ ਡੀਲਰ ਦਾ ਟਰੈਕਟਰ ਹੈ ਵੀਰ, ਇਹ ਆਪਣੇ ਘਰ ਦੇ ਵਿੱਚ ਟਰੈਕਟਰ ਲੈ ਕੇ ਸੇਲ ਕਰਦੇ ਨੇ ਅੱਗੇ। ਅਤੇ 60% ਵੀ ਟਾਇਰਾਂ ਦੀ ਕੰਡੀਸ਼ਨ ਹੈ। ਕਿਸਾਨ ਵੀਰ ਦਾ ਨੰਬਰ ਹੈਗਾ ਜੀ 99917 34415, ਇਹਨਾਂ ਦਾ ਨੰਬਰ ਹੈ ਜੀ। ਇਹਨਾਂ ਕੋਲ ਤੁਹਾਨੂੰ ਕਾਫੀ ਹੋਰ ਵੀ ਟਰੈਕਟਰ ਮਿਲ ਜਾਣਗੇ ਜੀ ਬਹੁਤ ਘੱਟ ਰੇਟਾਂ ਦੇ ਵਿੱਚ। ਅਤੇ ਨੰਬਰ ਤੁਸੀਂ ਸਾਰੇ ਵੀ ਨੋਟ ਕਰਕੇ ਇਹਨਾਂ ਤੋਂ ਹੋਰ ਵੀ ਟਰੈਕਟਰ ਪੁੱਛ ਸਕਦੇ ਹੋ, ਇਹਨਾਂ ਕੋਲ ਹੋਰ ਵੀ ਟਰੈਕਟਰ ਤੁਹਾਨੂੰ ਮਿਲ ਜਾਂਦੇ ਆ ਜੀ। ਅਤੇ ਦੋਨੇ ਟਰੈਕਟਰਾਂ ਦੇ ਵੀਰ ਜੀ ਕਾਗਜ਼ ਵਗੈਰਾ ਦੀ ਫੁੱਲ ਜ਼ਿੰਮੇਵਾਰੀ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੋਣ ਵਾਲਾ ਨਹੀਂ ਹੈਗਾ ਟਰੈਕਟਰਾਂ ਦਾ ਜੀ, ਅਤੇ ਸਾਰਾ ਕੰਮ ਹੋਇਆ ਹੋਇਆ ਜੀ। ਅਤੇ ਐਡ ਭੇਜਣ ਦੇ ਲਈ ਸਾਡਾ ਨੰਬਰ ਹੈਗਾ ਜੀ 8836765987। ਅਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਕਿਸ ਤਰ੍ਹਾਂ ਦੀ ਵੀਡੀਓ ਟਰੈਕਟਰਾਂ ਦੀ ਤੁਸੀਂ ਦੇਖਣਾ ਚਾਹੁੰਦੇ ਵੀ ਇਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਕੋਈ ਸੰਦ ਦੀ, ਕੋਈ ਟਰਾਲੀ ਦੀ ਜਾਂ ਟਰੈਕਟਰਾਂ ਦੀ ਕੋਈ ਵੀਡੀਓ ਦੇਖਣੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਹੁਣ ਆਪਾਂ ਵੀਡੀਓ 2 ਜਾਂ 3 ਪਾਈ ਦਿੰਦੇ ਦਿਨ ਵਿੱਚ, ਕਿਉਂਕਿ ਸਾਰੇ ਵੀਰਾਂ ਦੀਆਂ ਐਡਾਂ ਆਪਾਂ ਜਲਦੀ ਤੋਂ ਜਲਦੀ ਕਵਰ ਕਰ ਲੈਣੀਆਂ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਦੀ ਸੀ, ਤਾਂ ਕਰਕੇ ਕਾਫੀ ਵੀਰਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ, ਕਿਉਂਕਿ ਐਡਾਂ ਕਾਫੀ ਆ ਜਾਂਦੀਆਂ ਸੀਗੀਆਂ। ਪਰ ਹੁਣ ਆਪਾਂ ਉਸ ਸਮੱਸਿਆ ਨੂੰ ਦੂਰ ਕਰ ਲੈਣਾ, ਕਾਫੀ ਵੀਡੀਓ ਆਪਾਂ ਪਾ ਰਹੇ ਹਾਂ ਡੇਲੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਰਹਿਣਾ, ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।